ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੀਵੀਬੀ ਬਲਾਚੌਰ ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਤੇ ਜਿੱਥੇ ਪਹੁੰਚੇ ਆ ਰਾਣੇ ਢਾਬੇ ਦੇ ਸਾਹਮਣੇ ਕੰਗਣੇ ਵਾਲੇ ਪੁਲ ਦੇ ਕੋਲ ਐਕਸੀਡੈਂਟ ਹੋਇਆ ਜਿਹੜਾ, ਤੇ ਬਾਈ ਅੱਛਾ ਆਟੋ ਵਾਲੇ ਨਾਲ ਹੋਇਆ ਵਾ।
ਤਕਲੀਫ ਤਾਂ ਇਹਨੂੰ ਹੋਣੀ ਆ, ਹੁਣ ਚੱਕ ਲਓ।
ਤੇ ਪਿੱਛੋਂ ਪਿੱਛੋਂ ਵੱਜਾ?
ਪਿੱਛੋਂ ਵੱਜਿਆ, ਪਿੱਛੋਂ ਵੱਜਿਆ, ਪਿੱਛੋਂ ਮਾਰਿਆ।
ਨਹੀਂ, ਇਹ ਟਰਾਲੀ ਪਿੱਛੋਂ ਵੱਜੀ?
ਨਾ ਨਾ ਯਾਰ, ਆਏ ਵੱਜਿਆ ਪਿੱਛੋਂ।
ਅੱਛਾ, ਇਹ ਪਿੱਛੋਂ ਵੱਜਿਆ ਆਪ ਟਰਾਲੀ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਜਿਹੜੀਆਂ ਤਸਵੀਰਾਂ ਤੇ ਬੰਦਾ ਕਿ- ਨਹੀਂ, ਰੋਡ ਵਾਲਿਆਂ ਦਾ ਨਹੀਂ ਹੈਗਾ। ਇਹ ਬੰਦਾ ਕਿੱਥੇ ਦਾ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿੱਛੇ ਤੋਂ ਵੱਜਿਆ ਜਿਹੜਾ ਆਟੋ ਵਾਲਾ ਬੰਦਾ। ਇਹ ਪਤਾ ਕਿੱਥੇ ਦਾ, ਕੁਝ ਪਤਾ ਇਹ ਮੁੰਡਾ ਬੰਦਾ ਕਿੱਥੇ ਦਾ ਹੈ?
ਕਾਠਗੜ੍ਹ ਦਾ, ਕਾਠਗੜ੍ਹ।
ਕਾਠਗੜ੍ਹ ਦਾ ਹੈ। ਠੀਕ ਹੈ, ਉਦਾਂ ਤਾਂ ਵੈਸੇ ਪਿੰਡ ਵੀ ਕਾਠਗੜ੍ਹ।
ਪਿੰਡ ਵੀ ਕਾਠਗੜ੍ਹ ਹੀ ਆ।
ਅੱਛਾ ਠੀਕ। ਖਿੱਚ ਕੇ ਖਿੱਚ ਕੇ ਮਾੜੇ ਮਾਰ ਦੋ, ਟਰਾਲੀ ਵਾਲੇ ਖਿੱਚ ਲਓ। ਆਹੋ, ਜਾਂ ਪਿੱਛੇ ਨੂੰ ਵੀ ਮਾਰ ਲਓ ਯਾਰ। ਖਿੱਚ, ਹੋ ਗਿਆ ਹੋ ਗਿਆ, ਚੱਲ।
ਲੱਗ ਲੱਗ ਗਿਆ, ਤੇਰੇ ਨਾਲ ਕੀ ਆ? ਫੋਨ ਲੱਗ ਗਿਆ।
ਆ ਤੋੜ ਦੇ, ਹਾਂ ਤੋੜ ਦੇ ਭਾਜੀ।
ਚੱਕਣਾ ਪੈਣਾ, ਕੱਢਣਾ ਪੈਣਾ।
ਓ ਯਾਰ, ਆਹ ਰੱਸਾ ਪਾ ਲਓ, ਰੱਸਾ ਪਾ ਲਓ।
ਪਾਣੀ ਹੈਗਾ ਓਏ, ਪਾਣੀ ਕੱਢ।
ਓ ਬਾਈ, ਆ ਰੱਸ ਰੱਸਾ ਪਾ ਲਓ। ਰੋਕ ਲਓ, ਰੋਕ ਲਓ, ਦੋ ਮਿੰਟ ਰੋਕ ਲਓ। ਉਦਾਂ ਠੀਕ ਆ ਬੰਦਾ, ਠੀਕ ਆ ਜੀ। ਤੇ ਨੰਬਰ ਹੈ ਨਹੀਂਗਾ ਤੁਹਾਡੇ ਕੋਲ? ਕਿਸੇ ਕੋਲ ਨੰਬਰ ਹੈਗਾ ਤਾਂ ਇੱਕ ਪੁੱਛ ਲਓ, ਹੋਣੇ ਹੋਏਗੇ ਮੁੰਡੇ ਬਥੇਰੇ।
ਇੱਕ ਸੌ ਬਾਰਾਂ, ਇੱਕ ਸੌ ਬਾਰਾਂ।
ਆ ਇੱਕ ਸੌ ਬਾਰਾਂ, ਉਹ ਵੀ ਉਹ ਇੱਕ ਸੌ ਬਾਰਾਂ ਵਾਲੇ ਤੇ ਅੱਗੇ ਆਣਾ।
ਟੋਲ ਟੈਕਸ ਤੇ ਖੜੀ ਹੋਣੀ, ਇੱਕ ਸੌ ਬਾਰਾਂ ਤੇ ਕਰ ਦੋ ਯਾਰ।
ਰਾਣਾ ਢਾਬੇ ਦੇ ਕੋਲ ਜਿਹੜਾ ਬੰਦਾ ਇਹ ਕਹਿੰਦੇ ਕਾਠਗੜ੍ਹ ਦਾ ਦੱਸਿਆ ਜਾ ਰਿਹਾ। ਜਿਹੜੀ ਆਟੋ ਇਹ ਵੀ ਕਾਠਗੜ੍ਹ ਦੀ ਆ। ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰ ਦਿੰਦਾ।
ਤੇ ਵੈਸੇ ਠੀਕ ਆ ਬੰਦੇ ਬੰਦੇ ਦੇ ਉੱਦਾਂ ਸੱਟ ਜ਼ਿਆਦਾ ਲੱਗੀ ਆ ਤੇ ਜਿਹਦੇ ਕਾਰਨ ਬਈ ਸ਼ਾਇਦ ਜ਼ਿਆਦਾ ਤੇਜ਼ ਸਪੀਡ ਦੇ ਵਿੱਚ ਹੋਣਾ, ਕਿਉਂਕਿ ਇਸ ਟਾਈਮ ਉਹ ਪੁੱਛਣ ਦੀ ਹਾਲਤ ਦੇ ਵਿੱਚ ਆਪਾਂ ਨਾ ਪੁੱਛ ਸਕਦੇ ਆ, ਨਾ ਦੱਸਣ ਦੀ ਹਾਲਤ ਦੇ ਵਿੱਚ ਉਹ ਹੋਣਾ ਬੰਦਾ। ਵੈਸੇ ਸਾਰੇ ਭਰਾ ਲੱਗੇ ਹੋਏ ਨੇ ਆਪਣੇ ਵੱਲੋਂ, ਜਿਹੜੇ ਕੋਸ਼ਿਸ਼ ਕਰ ਰਹੇ ਨੇ ਵੀ ਉਹ ਠੀਕ ਠਾਕ ਬਾਹਰ ਨਿਕਲ ਜਾਵੇ। ਤੇ ਇਹ ਬਾਈ ਟਰਾਲੀ
ਲੱਤ ਨੂੰ ਹੱਥ ਪਾ ਕੇ ਰੱਖੀ ਉਹਦੇ ਪੱਟ ਨੂੰ।
ਉਹਨਾਂ ਨੂੰ ਮੈਂ ਕਹਿੰਦਾ
ਜਿਵੇਂ ਇਹਨੇ ਪਿੱਛੇ ਦੇ ਕੱਢਣ ਦੀ ਕੋਸ਼ਿਸ਼ ਕਰੀ ਹੋਣੀ ਆ ਜੀ, ਲੱਗ ਗਈ ਨਾ। ਕਿਹੜਾ ਸੀਗਾ ਇਹ?
ਤੁਸੀਂ ਵੀ ਹੁਣੇ ਪਹੁੰਚੇ ਹੋਣੇ ਨਾ? ਯਾਰ ਚੱਕ ਕੇ ਸਾਰੇ ਜਣੇ ਆ ਗੱਡੀ ਇੱਧਰ ਨੂੰ ਕਰਾ ਦਿਓ ਫਿਰ ਆਪਾਂ ਹਨਾ।
ਉਹ ਕਰ ਦਿੰਦੇ, ਕੋਈ ਗੱਲ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ, ਹੌਸਲਾ ਰੱਖੋ, ਸਾਰਿਆਂ ਨੂੰ ਕਰ ਦੇਣਾ ਯਾਰ। ਉਹ ਚਲੋ ਯਾਰ, ਟਾਈਮ ਨਾ ਲਾਓ ਯਾਰ।
ਉਹ ਚੱਲ ਭਾਈ, ਮਾਰ ਚੱਲ ਯਾਰ।
ਉਹ ਮੈਂ ਦੇਖ ਲਈ ਲੱਤ ਭਾਜੀ, ਜਾਣ ਦੇ ਪ੍ਰਧਾਨ। ਚੱਲ ਭਰਾ ਐ ਕਰੋ, ਕਿੱਧਰ ਲੈ ਕੇ ਕਿੱਥੇ ਜਾਣਾ ਹੁਣ?
ਨਵਾਂ ਸ਼ਹਿਰ ਜਾਣ ਦੇ, ਜਾਣ ਦੇ, ਜਾਣ ਦੇ ਹੁਣ।
ਉਹ ਐਂਬੂਲੈਂਸ ਆਏ ਗਈ ਆ। ਉਹ ਵੀ ਘੁੰਮ ਕੇ ਆਏ ਹੋਣੇ ਨਾ, ਉਧਰੋਂ ਘੁੰਮ ਕੇ ਆਣਾ ਹੋਣਾ, ਉਹ ਘੁੰਮ ਕੇ ਆਏ ਆ ਤਾਂ।
ਇਹ ਨਹੀਂ ਭਾਜੀ ਗੱਲਾਂ ਹੁੰਦੀਆਂ, ਡੇਢ ਘੰਟਾ ਹੋ ਗਿਆ ਗੱਡੀ 'ਚ ਬੰਦੇ ਨੂੰ ਫਸੇ ਨੂੰ, ਐਂਬੂਲੈਂਸ ਹੁਣ ਪਹੁੰਚ ਰਹੀ
ਵੀਡੀਓ ਪਾਣੀ ਦੀ ਵੀਡੀਓ ਬਣਾਣੀ ਸੀ।
ਹੈ।
ਕਿੰਨੀ ਕੁ ਸੱਟ ਲੱਗੀ?
ਸੱਟ ਕਾਫੀ ਹੈ, ਲੱਤ ਫ੍ਰੈਕਚਰ ਹੋ ਗਈ ਉਹਦੀ।
ਕੌਣ ਗਿਆ ਨਾਲ?
ਉਹ ਸੇਠੀ ਭੇਜਤਾ ਗਿਆ ਆ ਨਾ ਉਹ ਡਿਜ਼ਾਇਰ ਤੇ ਲੈ ਗਏ ਉੱਧਰ ਡਿਜ਼ਾਇਰ ਤੇ। ਡੇਢ ਘੰਟੇ ਬਾਅਦ ਆਈ ਭਾਜੀ ਐਂਬੂਲੈਂਸ, ਡੇਢ ਘੰਟਾ ਹੋ ਗਿਆ ਸਾਡਾ ਬੰਦਾ ਫਸੇ ਨੂੰ, ਡੇਢ ਘੰਟੇ ਬਾਅਦ ਐਂਬੂਲੈਂਸ ਪਹੁੰਚੀ ਭਾਜੀ।
ਬਾਈ ਕੁਝ ਕਹਿਣਾ ਕਹਿਣਾ ਚਾਹੁੰਦੇ ਚਾਹੁੰਦੇ ਕੁਝ? ਹਾਂ, ਤੇ ਇਹਨਾਂ ਨੂੰ ਸਵਾਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਨੂੰ ਪੁੱਛ ਸਕਦੇ ਸੀ।
ਠੀਕ ਆ ਨਾ ਮੇਰਾ ਵੀਰ? ਵੀਡੀਓ ਪਾਓ ਭਾਜੀ ਉਹਦੀ ਡਰਾਈਵਰ ਦੀ।
ਮੈਂ ਪਾ ਲਈ, ਉਹ ਤਾਂ ਬਣਾ ਲਈ ਆ, ਬਾਈ ਨੂੰ ਪੁੱਛ ਲੈਂਦੇ ਆ।
ਬ੍ਰਦਰ, ਤੁਹਾਨੂੰ ਕਦੋਂ ਫੋਨ ਆਇਆ? ਹੁਣੇ ਆਇਆ? ਕਿੰਨਾ ਕੁ ਟਾਈਮ ਦਿਖਾਇਓ? ਹਾਂ ਹਾਂ, ਬਸ ਬਸ, ਬੜੇ ਫੋਨ ਦਿਖਾਇਓ ਕਿੰਨਾ ਕੁ।
ਮੈਂ ਹੀ ਕੀਤਾ ਭਾਜੀ ਫੋਨ, ਪਹਿਲਾਂ ਨਹੀਂ ਕਿਸੇ ਨੇ ਕੀਤਾ।
ਆ ਲੈ ਭਾਈ, ਦੇਖ ਲਾ, ਦਸ ਵੱਜ ਕੇ ਬਾਰਾਂ ਮਿੰਟ ਤੇ ਕਾਲ ਆਈ ਆ।
ਪਤਾ ਲੱਗਣਾ ਉਦੋਂ ਹੀ ਆਣਾ। ਡੇਢ ਘੰਟਾ ਭਾਜੀ ਹੋ ਗਿਆ ਬੰਦੇ ਨੂੰ ਫਸੇ ਨੂੰ ਇੱਥੇ, ਡੇਢ ਘੰਟਾ।
ਦਸ ਵੱਜ ਕੇ ਭਾਜੀ ਭਾਜੀ ਇੱਧਰ ਦਸ ਵੱਜ ਕੇ ਬਾਰਾਂ ਮਿੰਟ ਤੇ ਕਾਲ ਆਈ ਆ,
ਫੋਨ ਆਏ ਤੇ ਆਣਾ,
ਹੂੰ
ਦਸ ਵੱਜ ਕੇ ਬਾਈ ਮਿੰਟ ਹੋ ਗਏ ਆ।
ਹੂੰ
ਉਹਦਾ ਫੋਨ ਗਏ ਤੇ ਆਣਾ ਅਗਲਿਆਂ ਨੇ, ਜਾਂ ਪਤਾ ਹੀ ਨਹੀਂ।
ਤੇ ਭਾਈ ਆ ਸਾਨੂੰ ਕਾਲ ਆਣੀ, ਇਨਫੋਰਮੇਸ਼ਨ ਆਪਾਂ ਤਾਂ ਉਦੋਂ ਹੀ ਆਵਾਂਗੇ।
ਆਹੋ, ਚਲੋ ਇਦਾਂ ਹੈਗੀ ਪਰ
ਮੈਂ ਹੀ ਕੀਤੀ ਪਹਿਲਾਂ, ਕਿਸੇ ਨੇ ਨਹੀਂ ਕੀਤੀ ਫੋਨ, ਮੈਂ ਹੀ ਕੀਤੀ ਤੁਹਾਨੂੰ ਕਾਲ, ਪਹਿਲਾਂ ਨਹੀਂ ਕਿਸੇ ਨੇ
ਫਿਰ ਭਾਜੀ
ਬਿਲਕੁਲ ਬਿਲਕੁਲ, ਚਲੋ ਜੋ
ਕੀਤੀ।
ਦਸ ਮਿੰਟ ਦੇ ਵਿੱਚ ਹੀ ਆ।
ਬਚਾਅ ਹੋ ਗਿਆ।
ਕੋਈ ਨਾ, ਅਸੀਂ ਪ੍ਰਾਈਵੇਟ ਗੱਡੀ 'ਚ ਭੇਜਤਾ, ਪੇਸ਼ੈਂਟ ਠੀਕ ਆ।
ਹੂੰ ਨਹੀਂ, ਤੁਹਾਡਾ ਜਾਨ ਬਚਾਉਣ ਦਾ ਬਿਲਕੁਲ
ਧਿਆਨ ਰੱਖਿਆ ਕਰੋ।
ਭਾਜੀ, ਦਸ ਮਿੰਟ ਚ ਭਾਈ ਏਦਾਂ ਕਰ, ਮੈਂ ਤੈਨੂੰ ਘਰੇ ਬੈਠੇ ਨੂੰ ਫੋਨ ਕਰਦਾ ਦਸ ਮਿੰਟ, ਤੂੰ ਆ ਕੇ ਦਿਖਾ ਦੇ, ਉਹ ਜਾ ਕੇ ਦਿਖਾ ਦੂੰ।
ਹਸਪੀਟਲ 'ਚ ਥੋੜੀ ਸੁਪਨਾ ਆਣਾ ਵੀ ਐਕਸੀਡੈਂਟ ਹੋਇਆ ਵਾ, ਉਹਦਾ ਕੋਲ ਗਈ ਤੇ ਹੀ ਆਣਾ।
ਚਲੋ ਜੋ ਹੋ ਗਿਆ ਉਹ ਪਰਮਾਤਮਾ ਸਭ ਕੁਝ ਠੀਕ ਰੱਖੇ, ਵਾਹਿਗੁਰੂ ਤੰਦਰੁਸਤੀ ਬਖਸ਼ੇ। ਇਹ ਤਸਵੀਰਾਂ ਆਪਾਂ ਜਿਹੜਾ ਰਾਣਾ ਢਾਬਾ ਉਹਦੇ ਬਿਲਕੁਲ ਸਾਹਮਣੇ ਦੀਆਂ ਦਿਖਾਉਂਦੇ ਪਏ ਆ ਦੀ ਬਲਾਚੌਰ, ਜਿੱਥੇ ਮਾਰਕੀਟ ਦਾ ਮੈਨੂੰ ਨਾਂ ਤਾਂ ਨਹੀਂ ਪਤਾ, ਪਰ ਟਰਾਲਾ ਜੇਸੀਬੀ ਸਿੱਖੋ ਉੱਥੇ ਇਹ ਚੀਜ਼ ਅ ਸੀਗੀ।
ਮੈਂ ਤਾਂ ਆਪਣੇ ਸੁਭਾਅ ਤੁਰੇ ਆਉਂਦਾ ਸੀ ਹੌਲੀ ਹੌਲੀ। ਮੈਂ ਜਦ ਇਹਨਾਂ ਪਿੱਛੇ ਲੈ ਕੇ ਜ਼ੋਰ ਨਾਲ ਮੈਂ ਗੜਾ ਕਿਤੇ ਵੱਜਿਆ, ਮੈਂ ਤਾਂ ਰੋਕ ਲਿਆ ਜਦੇ।
ਉਧਰ ਗੱਡੀ ਸੀਗੀ ਕਿਆ?
ਪਤਾ ਨਹੀਂ, ਮੈਂ ਦੇਖਿਆ ਨਹੀਂ।
ਉਹ ਭਰਾਵਾ ਬਹੁਤ ਪਿੱਛੋਂ ਆਇਆ, ਬਹੁਤ ਤੇਜ਼।
ਰੋਡ ਰੋਡ ਹੀ ਸੀ, ਰੋਡ ਖਾਲੀ ਸੀ, ਮੈਂ ਪਿੱਛੇ ਆ ਰਿਹਾ।
ਓਹੋ, ਉਹਦਾ ਧਿਆਨ ਏਦਾਂ ਚੱਲ ਗਿਆ, ਉਹਦਾ ਪਿੱਛੇ ਧਿਆਨ ਚੱਲ ਗਿਆ ਮੈਨੂੰ ਲੱਗਦਾ।
ਰੋਡ ਬਿਲਕੁਲ ਖਾਲੀ, ਮੈਂ ਪਿੱਛੇ ਹਾਂ, ਮਤਲਬ ਹਾਂ ਬਿਲਕੁਲ ਖਾਲੀ, ਕੋਈ ਗੱਡੀ ਨਹੀਂ ਆਈ।
ਅੱਛਾ,
ਉਹ ਬ- ਜਦੋਂ ਇਹ ਚੀਜ਼ ਹੋ ਗਈ, ਬਾਬੇ ਮੈਨੂੰ ਰੋਕਿਆ, ਫਿਰ ਸਹੀ ਸਹੀ ਹੋਰ ਵੀਰ
ਹਾਂਜੀ।
ਮੈਂ ਯਾਰ
ਇਧਰ ਵੀਰ ਆਇਆ ਉਸੇ ਵੇਲੇ ਸੂਆ ਕਰ।
ਚਲੋ ਬਾਬਾ ਜੀ ਦੀ ਕਿਆ ਗਲਤੀ ਆ, ਬਾਬਾ ਜੀ ਦੇ ਕੋਈ ਗਲਤੀ ਨਹੀਂ ਹੈਗੀ।
ਇਹ ਬਾਪਾ ਇਹਨਾਂ ਦੀ ਤਾਂ ਚਲੋ ਕੋਈ ਗਲਤੀ ਨਹੀਂ, ਇਹ ਤਾਂ ਆਪਣੀ ਜਾ ਰਹੇ ਆ ਸਾਈਡ।
ਹਾਂ ਹਾਂ,
ਹਾਂ ਬਿਲਕੁਲ, ਬਸ ਉਹ ਉਹਨੇ ਆਪਣੇ ਤਰੀਕੇ ਨਾਲ।
ਮੈਂ ਤਾਂ ਮੈਂ ਰੌਲਾ ਬਾਈ ਨੇ ਰੋਕਿਆ ਇਹਨੂੰ, ਮੈਂ ਕਿਹਾ ਯਾਰ ਜੇ ਕੱਢ
ਹਾਂਜੀ,
ਗੱਲ ਪਤਾ ਕੀ ਆ, ਪਰਮਾਤਮਾ ਨੇ ਠੀਕ ਰੱਖਿਆ ਬਈ ਬੰਦਾ ਠੀਕ ਆ, ਬਸ ਜਾ ਕੇ ਹਾਂ ਚਲੋ ਜੋ ਵਾਹਿਗੁਰੂ ਨੇ ਜੋ ਹੂੰ।
ਬੰਦਾ ਠੀਕ ਆ ਜੀ, ਬੰਦਾ ਠੀਕ ਆ, ਇਹ ਬਸ ਜਾਨ ਬਚ ਗਈ, ਇੰਨਾ ਹੀ ਆ ਜੀ।
ਸੋ ਆਪਾਂ ਜਿਹੜੀਆਂ ਤਸਵੀਰਾਂ ਰਾਣੇ ਢਾਬੇ ਦੀਆਂ, ਬਿਲਕੁਲ ਉਹਦੇ ਸਾਹਮਣੇ ਐਕਸੀਡੈਂਟ ਜਿਹੜਾ ਹੋਇਆ, ਉਹ ਬਾਈ ਹੁਣਾ ਜਿਹੜਾ ਆਟੋ ਵਾਲਾ ਬਾਈ ਸੀ, ਦੱਸਿਆ ਜਾ ਰਿਹਾ ਕਿ ਉਹ ਥੋੜ੍ਹਾ ਜਿਹਾ ਤੇਜ਼ ਸੀਗਾ ਬਈ ਉਹਦਾ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਭਟਕ ਗਿਆ ਹੋ ਸਕਦਾ। ਬਾਬਾ ਜੀ ਨੇ ਜਦੇ ਹੀ ਟਰਾਲੀ ਰੋਕ ਲਈ ਆਪਣੀ। ਤੇ ਬਾਬਾ ਜੀ ਮੇਰੇ ਹਿਸਾਬ ਨਾਲ ਉਧਰ, ਬਾਬਾ ਜੀ ਤੁਹਾਡਾ ਕਿਹੜਾ ਕਿਹੜਾ ਏਰੀਆ ਤੁਹਾਡਾ? ਬਾਬਾ ਜੀ ਤੁਹਾਡਾ ਏਰੀਆ ਕਿਹੜਾ ਆ?
ਹੈ।
ਤੁਹਾਡਾ
ਮੇਰਾ ਖਰੜ ਦਾ ਏਰੀਆ ਹੈ,
ਖਰੜ ਏਰੀਆ। ਬਾਬਾ ਜੀ ਇੱਧਰ ਕਿੱਧਰ ਜਾ ਰਹੇ ਸੀ?
ਹੈਲੋ ਜੀ।
ਮੈਂ ਗੜ੍ਹ ਸ਼ੰਕਰ ਜਾ।
ਬਾਬਾ ਜੀ ਗੜ੍ਹਸ਼ੰਕਰ ਜਾ ਰਹੇ ਸੀ। ਉਹ ਜਿਹੜਾ ਬਾਈ ਦੱਸਿਆ ਜਾ ਰਿਹਾ ਆਟੋ ਵਾਲਾ, ਉਹ ਕਹਿੰਦੇ ਕਾਠਗੜ੍ਹ ਤੋਂ ਆ ਤੇ ਉਹ ਗੱਡੀ ਵੀ ਕਾਠਗੜ੍ਹ ਦੀ ਆ।
ਹੋਊਗਾ ਫਿਰ ਦੇਖ ਲਵਾਂਗੇ।
ਆ ਨੰਬਰ।